ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਤੁਹਾਨੂੰ ਪਤਾ ਵੀ ਫਲੈਰੀ ਦਾ ਮਿੱਤਰੋ ਕੋਈ ਇਲਾਜ ਨਹੀਂ ਹੁੰਦਾ, ਤੇ ਅੱਜ ਬਾਈ ਨੂੰ ਮਿਲਾਉਣੇ ਆ ਪਿੰਡ ਮਹਿਰਾਜ, ਆਪਾਂ ਆਪਣੇ ਪਿੰਡ 'ਚ ਹੀ ਬੈਠੇ ਆ। ਬਾਈ ਦੇ ਮਿੱਤਰੋ ਫੇਸ ਤੇ ਨਾ ਬਹੁਤ ਜ਼ਿਆਦਾ ਫਲੈਰੀ ਸੀ, ਤੇ ਕਦੋਂ ਦੀ ਫਲੈਰੀ ਸੀ, ਕਿੰਨਾ ਕੁ ਰੁਪਿਆ ਮਿੱਤਰੋ ਖਰਚਾ ਹੈ ਤੇ ਕਿੱਥੋਂ ਦਵਾਈ ਇਹ ਹੁਣ ਠੀਕ ਹੋਈ ਹੈ, ਇਹਦੀ ਆਪਾਂ ਗੱਲਬਾਤ ਕਰਾਂਗੇ। ਵੀਡੀਓ ਨੂੰ ਸੁਣਿਓ ਵੀ ਤੇ ਸ਼ੇਅਰ ਵੀ ਜ਼ਰੂਰ ਕਰਿਓ, ਕਿਉਂਕਿ ਫਲੈਰੀ ਦਾ ਮਿੱਤਰੋ ਵੈਸੇ ਤਾਂ ਅੱਜ ਤਾਈਂ ਕੋਈ ਪੱਕਾ ਇਲਾਜ ਨਹੀਂ ਬਣਿਆ, ਪਰ ਬਾਈ ਦੇ ਦੱਸਣ ਦੇ ਮੁਤਾਬਕ ਬਾਈ ਕਹਿੰਦਾ ਵੀ ਮੈਂ ਵੀ ਠੀਕ ਹੈ, ਜਿਹਨੇ ਮੈਨੂੰ ਦੱਸਿਆ ਸੀ ਉਹ ਵੀ ਠੀਕ ਹੈ, ਤੇ ਹੋਰ ਵੀ ਉੱਥੇ ਬਾਈ ਕਹਿੰਦਾ ਜਿੰਨੇ ਮਰੀਜ਼ ਆਏ ਆ ਤਕਰੀਬਨ ਠੀਕ ਹੋਏ ਆ। ਤੇ ਤੁਸੀਂ ਮੰਨ ਲਓ ਵਿਸ਼ਵਾਸ ਕਰਕੇ ਮਿੱਤਰੋ ਜਾਓਗੇ ਤਾਂ ਬਾਈ ਕਹਿੰਦਾ ਵੀ ਰਿਜ਼ਲਟ ਫੁੱਲ ਬਟਾ ਫੁੱਲ ਮਿਲਦਾ ਹੈ। ਤੇ ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ, ਪਿੰਡ ਮਹਾਰਾਜ ਹੈ ਨਾ?
ਹਾਂਜੀ।
ਠੀਕ ਹੈ। ਜਿਹੜੀ ਇਹ ਤੁਹਾਡੇ ਫੇਸ ਤੇ ਫਲੈਰੀ ਸੀ, ਇਕੱਲੇ ਫੇਸ ਤੇ ਸੀ ਕਿ ਸਰੀਰ ਤੇ ਵੀ ਸੀ?
ਨਹੀਂ ਜੀ, ਮੇਰੇ ਇਕੱਲੇ ਫੇਸ ਤੇ ਸੀ।
ਠੀਕ ਹੈ। ਕਦੋਂ ਕਦੀ ਸੀ ਇਹ?
ਇਹ ਜੀ 2004 ਦੀ ਆ।
2004 ਦੀ?
ਹਾਂਜੀ।
ਮੰਨ ਲਾ ਵੀ ਵਿਆਹ ਤੋਂ ਪਹਿਲਾਂ ਕਾ?
ਹਾਂਜੀ, ਵਿਆਹ ਤੋਂ ਪਹਿਲਾਂ 2 ਸਾਲ।
ਠੀਕ ਹੈ। ਤੇ ਕਿੱਥੇ ਕਿੱਥੋਂ ਦਵਾਈ ਖਾਧੀ, ਕਿਵੇਂ, ਕੋਈ ਪਤਾ?
ਮੈਂ ਤਾਂ ਜੀ ਕੋਈ ਥਾਂ ਛੱਡਿਆ ਹੀ ਨਹੀਂ, ਦਿੱਲੀ ਏਮਜ ਹਸਪੀਟਲ, ਜਿਹੜੇ ਆਪਣੇ ਬਰਨਾਲੇ ਬਰਨੂਲੇ, ਲੁਧਿਆਣੇ ਆ, ਚੰਡੀਗੜ੍ਹ, ਇਹ ਤਾਂ ਮੈਂ ਕੋਈ ਛੱਡਿਆ ਹੀ ਨਹੀਂ ਮੰਨ ਕੇ ਚਲੋ।
ਇੱਕ ਤਾਂ ਹੁੰਦੀ ਹੈ ਫਲੈਰੀ ਹੁੰਦੀ ਹੈ, ਇੱਕ ਫਲੈਰੀ ਤੋਂ ਤੁਹਾਡੇ ਮਤਲਬ ਦਾ ਜ਼ਖਮ ਵੀ ਬਣਿਆ ਹਨਾ?
ਹਾਂਜੀ।
ਪੂਰੀ ਚਿੱਟਾ ਸੀ ਫੇਸ?
ਹਾਂ, ਹਾਂਜੀ।
ਠੀਕ ਹੈ।
ਹਾਂ।
ਤੇ ਕਿੰਨਾ ਚਿਰ ਹੋ ਗਿਆ ਮੰਨ ਲਾ ਵੀ ਹੁਣ ਦਵਾਈ ਲਿਆਂਦੀ ਨੂੰ?
ਇਹ ਦਵਾਈ ਲਿਆਂਦੀ ਨੂੰ ਹੋ ਗਏ ਜੀ 3 ਮਹੀਨੇ ਹੋ ਗਏ।
3 ਮਹੀਨੇ?
ਹਾਂਜੀ।
ਕਿੰਨੇ ਚਿਰ ਚ ਕਹਿੰਦਾ ਸੀ ਵੀ ਉਹ ਠੀਕ ਹੋ ਜੂ?
ਉਹ ਮੈਨੂੰ ਕਹਿੰਦਾ 6 ਮਹੀਨਿਆਂ 'ਚ ਠੀਕ ਹੋ ਜੂ।
ਕਿੰਨੀਆਂ ਟੂਪਾਂ ਲੱਗਣਗੀਆਂ?
ਮੈਨੂੰ ਉਹਨੇ ਤਿੰਨ ਟੂਪਾਂ ਦਿੱਤੀਆਂ ਜੀ।
ਵੀ ਦੁਬਾਰੇ ਲਿਆਉਣੀਆਂ ਪਈਆਂ ਹੋਰ?
ਨਹੀਂ, ਉਹ ਕਹਿੰਦਾ ਇਹਦੇ ਨਹੀਂ ਠੀਕ ਹੋ ਜੂ।
ਵੀ ਤੁਹਾਡੇ ਖੱਟ ਘੱਟ ਹੈ?
ਹਾਂਜੀ, ਹਾਂ, ਘੱਟ ਆ।
ਵੀ ਕਈ ਇੱਕ ਦਿਨ ਨਾ, ਕੁਝ ਦਿਨ ਪਹਿਲਾਂ ਮਿੱਤਰੋ ਆਪਾਂ ਇੱਕ ਰੀਲ ਪਾਈ ਸੀ ਦੂਜੇ ਚੈਨਲ ਤੇ, ਉਸ ਬੱਚੇ ਦੇ ਫਲੈਰੀ ਬਹੁਤ ਸੀ, ਉਹ ਉਹਨਾਂ ਤੋਂ ਦੇਖ ਕੇ ਬਾਈ ਨੇ ਆਪਣੇ ਨਾਲ ਕੰਟੈਕਟ ਕੀਤਾ। ਤੇ ਉਹ ਇਹ ਹੈ ਜਿੱਥੋਂ ਦਵਾਈ ਲਿਆਂਦੀ ਆ, ਕਿਹੜਾ ਏਰੀਆ ਇਹ?
ਇਹ ਜੀ ਹਰਿਆਣੇ ਚ ਆ ਗਿਆ, ਨਮਰਾਣਾ ਸ਼ਹਿਰ ਆ।
ਹਰਿਆਣੇ ਦੇ ਵਿੱਚ ਨਵਰਾਣਾ ਸ਼ਹਿਰ।
ਹਾਂਜੀ।
ਕਿੱਧਰ ਦੀ ਜਾਈਦਾ, ਮੰਨ ਲਓ ਪਟਿਆਲਾ, ਪਾਤੜਾਂ?
ਹਾਂਜੀ।
ਹਾਂਜੀ।
ਉਦੋਂ ਗਾਹਾਂ ਆਪਣਾ ਇੱਕ ਬਾਰਡਰ ਆ ਗਿਆ ਜੀ, ਉਹ ਕਿਹੜਾ?
ਖਨੌਰੀ ਬਾਰਡਰ।
ਖਨੌਰੀ ਬਾਰਡਰ ਆ ਗਿਆ ਜੀ।
ਠੀਕ ਹੈ, ਬਾਰਡਰ ਤੋਂ ਕਿੰਨੇ ਕਿਲੋਮੀਟਰ ਹੋਊ ਅੰਦਾਜ਼ਾ?
ਬਾਰਡਰ ਤੋਂ ਜਾਣਾ ਪੈਂਦਾ ਜੀ 30-35 ਕਿਲੋਮੀਟਰ ਪਰ।
ਠੀਕ ਹੈ।
ਹਾਂਜੀ, ਜਮਾ ਮੇਨ ਸੜਕ ਤੇ ਹੀ ਆ ਗਿਆ ਜੀ।
ਮੰਨ ਲਾ ਵੀ ਘਰ ਹੈ ਕਿ ਡੇਰਾ ਕਿ ਕੀ ਚੀਜ਼ ਹੈ?
ਨਾ ਜੀ, ਦੁਕਾਨ ਆ ਉਹਦੀ ਕੱਪੜੇ ਦੀ, ਰੈਡੀਮੇਡ ਕੱਪੜੇ ਦੀ ਦੁਕਾਨ।
ਰੈਡੀਮੇਡ ਕੱਪੜੇ ਦੀ ਦੁਕਾਨ।
ਹਾਂਜੀ।
ਠੀਕ ਹੈ, ਤੇ ਕਿੰਨੀ ਕੁ ਫੀਸ ਲੈਂਦਾ ਉਹ?
ਨਹੀਂ ਜੀ, ਲੈਂਦਾ ਕਰਦਾ ਕੁਛ ਨਹੀਂ, ਜਮਾ ਫ੍ਰੀ ਆ।
ਫਿਰ ਜ਼ਿਆਦਾ ਲੋਕ ਜਾਂਦੇ ਹੋਣਗੇ?
ਨਹੀਂ ਜੀ, ਇੰਨਾ ਪਤਾ ਨਹੀਂ ਨਾ ਲੱਗਦਾ, ਅਗਲਾ ਯਕੀਨ ਨਹੀਂ ਨਾ ਕਰਦਾ।
ਠੀਕ ਹੈ।
ਮੈਨੂੰ ਵੀ ਕੋਈ ਗਾਹਾਂ ਦੀ ਗਾਹਾਂ ਹੀ ਲੈ ਕੇ ਗਿਆ ਸੀ।
ਠੀਕ ਹੈ, ਜਿਹੜਾ ਤੁਹਾਨੂੰ ਲੈ ਕੇ ਗਿਆ ਸੀ ਉਹ ਠੀਕ ਹੈ?
ਹਾਂਜੀ ਹਾਂ, ਜਮਾ ਠੀਕ ਆ।
ਤੇ ਤੁਸੀਂ ਕਿੰਨੇ ਪਰਸੈਂਟ ਠੀਕ ਹੋ?
ਮੈਂ ਮੰਨ ਕੇ ਚਲੋ ਜੀ ਪੂਰੀ ਠੀਕ ਆ ਜੀ, ਮੇਰੇ ਤਾਂ ਬਸ ਇਕੱਲਾ ਆਹੀ ਰਹਿ ਗਿਆ, ਨਹੀਂ ਮੇਰੇ ਆਹ ਸਾਰੇ ਸੀਗੇ, ਆਹ ਕੰਨਾਂ ਤੇ ਵੀ ਸੀਗੇ ਇਹਦੇ।
ਹਾਂ, ਜਮਾ ਸਾਫ਼ ਹੋ ਗਿਆ ਨਾ?
ਹਾਂ।
ਠੀਕ ਹੈ।
ਹਾਂਜੀ।
ਤੇ ਦਿੰਦਾ ਕੀ ਆ, ਕਿਵੇਂ ਕਰਦਾ ਉਹ?
ਉਹ ਟੂਪਾਂ ਦਿੰਦਾ ਜੀ, ਟੂਪਾਂ ਆਪਾਂ ਕਿਸੇ ਮਰਜ਼ੀ ਮੈਡੀਕਲ ਤੋਂ ਕੋਈ ਮਰਜ਼ੀ ਟੂਪ ਲੈ ਜਾਓ।
ਵੀ ਇੱਕ ਤਾਂ ਹੁੰਦਾ ਵੀ ਅਗਲਾ ਕਹਿੰਦਾ ਕਮਿਸ਼ਨ ਕਰ ਲਿਆ, ਵੀ ਉਹ ਚੀਜ਼ ਨਹੀਂ।
ਹਾਂਜੀ ਹਾਂ।
ਮੰਨ ਲਾ ਵੀ ਘਰੋਂ ਟੂਪਾਂ ਲੈ ਜਾਓ।
ਹਾਂਜੀ, ਕਿਤੋਂ ਮਰਜ਼ੀ, ਕਿਸੇ ਮੈਡੀਕਲ ਤੋਂ ਕੋਈ ਮਰਜ਼ੀ ਟੂਪ ਲੈ ਜਾਓ।
ਨਹੀਂ, ਇੱਕ ਤਾਂ ਟੂਪ ਹੁੰਦੀ ਆ ਖੁਰਕ ਵਾਲੀ, ਇੱਕ ਐਲਰਜੀ ਵਾਲੀ ਹੁੰਦੀ ਆ ਮੰਨ ਲਓ, ਠੀਕ ਹੈ, ਇੱਕ ਜ਼ਖਮ ਵਾਲੀ ਹੁੰਦੀ ਆ, ਵੀ ਲੈ ਕੋਈ ਮਰਜ਼ੀ ਜਾਓ।
ਹਾਂਜੀ। ਹਾਂਜੀ। ਕੋਈ ਮਰਜ਼ੀ ਲੈ ਜਾਓ ਜੀ, ਉਹਨਾਂ ਦਾ ਆਪਦਾ ਕੋਈ ਉਹਨੂੰ ਬਖਸ਼ੀ ਹੋਈ ਵੀ ਉਹਨਾਂ ਦਾ ਗੋਤ, ਜੈਨ ਗੋਤ ਆ।
ਠੀਕ ਹੈ।
ਉਹਨਾਂ ਨੂੰ ਬਖਸ਼ੀ ਹੋਈ ਵੀ ਹੈ ਬਸ। ਉਹਨੇ ਸਾਰੀਆਂ ਟੂਪਾਂ ਜਿੰਨੀਆਂ ਆਪਾਂ ਲੈ ਜਾਂਗੇ, ਉਹਨਾਂ ਚ ਮਾੜੀ ਮਾੜੀ ਕਰਕੇ ਆਪਦਾ ਪੜ੍ਹ ਕੇ ਮੰਤਰ ਉਹਨੇ ਲਾ ਦੇਣੀ, ਮੁੜ ਕੇ ਆਪਾਂ ਆਪਦਾ ਘਰੇ ਆ ਕੇ ਲਾਈ ਚੱਲੋ।
ਠੀਕ ਹੈ, ਵੀ ਲੈਂਦਾ ਕੁਛ ਨਹੀਂ।
ਨਹੀਂ ਕੁਛ ਨਹੀਂ, ਜਿਹੜਾ ਟੂਪਾਂ ਦਾ ਖਰਚਾ ਹੋਊ ਉਹ ਆਪਣਾ ਹੋਊ।
ਠੀਕ ਹੈ, ਉਹ ਆਪਣਾ ਆਪਦਾ।
ਹਾਂ ਜੀ, 120 ਕੁ ਰੁਪਈਆਂ ਦੀ ਟੂਪ ਆਉਂਦੀ ਹੈ ਬਸ ਉਹ।
ਮੰਨ ਲਾ ਜਿਹੜੀ ਖੁਰਕ ਵਾਲੀ ਐਲਰਜੀ ਵਾਲੀ ਹੁੰਦੀ ਹੈ, ਹਨਾ?
ਹਾਂਜੀ।
ਤੇ ਉਹਨਾਂ ਦਾ ਫੋਨ ਨੰਬਰ ਹੈ?
ਹਾਂਜੀ, ਫੋਨ ਨੰਬਰ ਹੈ।
ਫੋਨ ਨੰਬਰ ਮਿੱਤਰੋ ਮੈਂ ਬੋਲ ਦਿੰਦਾ, 98126 18107। ਬਾਈ ਸਕਰੀਨ ਤੇ ਵੀ ਲਾਵਾਂਗੇ। ਤੇ ਬਾਈ ਤਾਰਾ, ਕੀ ਹਾਲ ਹੈ?
ਠੀਕ ਹੈ ਜੀ।
ਠੀਕ ਹੈ ਸਿਹਤਾਂ? ਇਹ ਬਾਈ ਤਾਰੇ ਨੇ ਆਪਣੀ ਮਿੱਤਰੋ ਵੀਡੀਓ ਦੇਖੀ ਸੀ ਤੇ ਕਿਵੇਂ ਜਿਹਾ ਲੱਗਿਆ ਜੀ ਤੁਹਾਨੂੰ ਵੀਡੀਓ ਦੇਖ?
ਬਹੁਤ ਸੋਹਣਾ ਲੱਗਿਆ ਜੀ, ਕਿਸੇ ਦਾ ਭਲਾ ਹੋ ਜਾਂਦਾ ਜੀ।
ਠੀਕ ਹੈ।
ਹਾਂਜੀ, ਇਸ ਕਰਕੇ ਮੈਂ ਤੁਹਾਨੂੰ ਕੰਟੈਕਟ ਕਰਿਆ।
ਠੀਕ ਹੈ।
ਤੇ ਚਲੋ ਗੱਲ
ਵੀ ਕੀ ਪਤਾ ਆਪਣੇ ਵੀਡੀਓ ਦੇ ਹਿਸਾਬ ਨਾਲ ਹੋਰ ਵੀ ਭਰਾ ਦਾ ਕਿਸੇ ਦਾ ਫਾਇਦਾ ਹੋ ਜਾਏ ਨਾ।
ਹਾਂਜੀ, ਹਾਂਜੀ।
ਵੀ ਆਪਾਂ ਐਂ ਨਹੀਂ ਕਹਿੰਦੇ ਵੀ ਉਹਨਾਂ ਤੇ ਯਕੀਨ ਕਰੋ।
ਹਾਂਜੀ।
ਯਕੀਨ ਜੇ ਤੁਸੀਂ ਕਰੋਗੇ ਤਾਂ ਇੱਕ ਵਾਰੀ ਜ਼ਰੂਰ ਜਾ ਕੇ ਆਓ, ਹਨਾ?
ਨਹੀਂ, ਯਕੀਨ ਤਾਂ ਆਇਆ ਨਹੀਂ ਹੁਣ ਅਸੀਂ, ਮੈਨੂੰ ਵੀ 20 ਸਾਲ ਹੋ ਗਏ ਇਹਦੇ ਨੂੰ।
ਠੀਕ ਹੈ।
ਤੇ ਜੀ ਬਹੁਤ ਤਰ੍ਹਾਂ ਤੰਗ ਸੀਗੇ, ਠੀਕ ਹੈ ਬਿਲਕੁਲ, ਤਾਂ ਹੀ ਇਹਨਾਂ ਨੇ ਅਸੀਂ ਮਿਲੇ ਡਾਕਟਰ ਕੋਲੇ।
ਠੀਕ ਹੈ।
ਮੈਨੂੰ ਦੱਸਿਆ ਤੇ ਚਲੋ ਆਹ ਬੱਚੇ ਦੀ ਇਹਨਾਂ ਨੇ ਦੇਖਿਆ ਸੀਗਾ।
ਠੀਕ ਹੈ। ਜਿਹੜੇ ਬੱਚੇ ਦੀ ਮੈਂ ਵੀਡੀਓ ਪਾਈ ਸੀ ਸਾਈਕਲ ਵਾਲੀ, ਹਨਾ?
ਹਾਂ ਜੀ, ਹਾਂ।
ਉਹ ਬੱਚਾ ਤੁਸੀਂ ਦੇਖਿਆ ਸੀ?
ਹਾਂਜੀ।
ਠੀਕ ਹੈ, ਤੁਹਾਨੂੰ ਐਂ ਪਤਾ ਸੀ ਵੀ ਕਿੱਥੋਂ ਦਾ ਹੈ?
ਨਹੀਂ, ਮੈਨੂੰ ਇੰਨਾ ਪਤਾ ਨਹੀਂ ਸੀਗਾ ਜੀ, ਉਹ ਟਿਊਸ਼ਨ ਤੇ ਆਉਂਦਾ ਹੁੰਦਾ ਸੀ ਆਪਣੇ ਇੱਥੇ ਬਲਜਿੰਦਰ ਕੋਲੇ ਜੀ।
ਠੀਕ ਹੈ।
ਮੈਂ ਟਿਊਸ਼ਨ ਤੇ ਆਪਦੀ ਗੁੜੀਆ ਨੂੰ ਛੱਡ ਕੇ ਆਉਂਦਾ ਹੁੰਦਾ ਸੀ।
ਤੇ ਤੁਹਾਡੇ ਮਨ 'ਚ ਲੱਗਿਆ ਵੀ ਆਪਾਂ ਇਹਨੂੰ ਵੀ ਦਵਾਈ ਦਵਾ ਕੇ, ਹਨਾ?
ਹਾਂ ਜੀ, ਹਾਂ।
ਠੀਕ ਹੈ।
ਮੈਂ ਸੋਚਿਆ ਜੀ, ਮੈਂ ਕਿਹਾ ਛੋਟੀ ਉਮਰ ਆ, ਮੈਂ ਕਿਹਾ ਕਿਵੇਂ ਇਹ ਫਿੱਟੀ ਜਾਂਦਾ, ਮੈਂ ਕਿਹਾ।
ਹਾਂ, ਬਾਹਲਾ ਫਿੱਟਿਆ ਪਿਆ, ਹਨਾ?
ਹਾਂ, ਹਾਂ। ਤਾਂ ਕਰਕੇ ਮੈਂ
ਹਾਂਜੀ।
ਹਾਂਜੀ, ਮੈਨੂੰ ਉਹ ਜਦੋਂ ਮੈਨੂੰ ਪਤਾ ਲੱਗਿਆ ਬਾਈ ਕਹਿੰਦੇ ਵੀ ਉਹਨੂੰ ਆਪਾਂ ਕੰਟੈਕਟ ਕਰਨਾ, ਮੈਂ ਵੀਡੀਓ ਦੇਖੀ ਸੀ ਬਾਈ ਦੀ ਆਪਣੇ ਡਾਕਟਰ ਸਾਹਿਬ ਦੀ।
ਠੀਕ ਹੈ ਜੀ।
ਤੇ ਉਹਦੇ ਵਿੱਚ ਸਾਈਕਲ ਤੇ ਦੇਖਿਆ ਤੇ ਫਿਰ ਮੈਂ ਕੰਟੈਕਟ ਕਰਿਆ, ਬਾਈ ਨੂੰ ਮਿਲਿਆ।
ਠੀਕ ਹੈ।
ਅਸੀਂ ਅੱਜ
ਵੀ ਐਂ ਜੇ ਲੱਗਿਆ ਵੀ ਕਿਸੇ ਦਾ ਫਾਇਦਾ ਹੋ ਜੇ, ਹਨਾ?
ਭਲਾ ਹੋ ਜੇ ਜੀ।
ਭਲਾ ਹੋ ਜੇ, ਹਨਾ? ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ, ਹਨਾ?
ਹਾਂਜੀ।
ਇੱਕ ਨਾ ਜੀ ਆਪਾਂ, ਜਿਹੜਾ ਆਪਾਂ ਨੰਬਰ ਦਿੱਤਾ ਗਿਆ ਇਹ, ਇਹ ਤੇ ਪਹਿਲਾਂ ਕਨੈਕਟ ਕਰਿਓ ਉਹਦੇ ਨਾਲ।
ਹਾਂਜੀ। ਹਾਂਜੀ। ਵੀ ਜਾਣ ਤੋਂ ਪਹਿਲਾਂ।
ਹਾਂ, ਉਹ ਕੱਪੜੇ ਦਾ ਵਪਾਰ ਕਰਦਾ, ਕਈ ਵਾਰ ਦਿੱਲੀ ਦੁੱਲੀ ਗਿਆ ਵਾ ਹੁੰਦਾ, ਫਿਰ ਆਪਣੀ ਪਕਾਈ ਹੁੰਦੀ ਹੈ ਜੀ।
ਵੀ ਮੰਨ ਲਾ ਜਾਣ ਤੋਂ ਪਹਿਲਾਂ ਟਾਈਮ ਲੈ ਕੇ ਤੁਰਿਓ, ਹਨਾ?
ਹਾਂਜੀ।
ਵੀ ਭਾਈ ਕਿਹੜੇ ਟਾਈਮ ਅਗਲੇ ਨੇ ਕਹਿਤਾ, ਅਗਲੇ ਦੇ ਘਰੇ ਜਾ ਕੇ ਆਪਾਂ ਤੰਗ ਕਰੀ ਜਾ ਕੇ ਵੀ ਭਾਈ ਮੈਨੂੰ ਦੱਸਿਆ ਨਹੀਂ।
ਹਾਂਜੀ, ਹਾਂ। ਹਾਂਜੀ, ਹਾਂ, ਹਾਂ।
ਵੀ ਜਦੋਂ ਤੁਸੀਂ ਤੁਰੋ, ਅਗਲੇ ਤੋਂ ਪਹਿਲਾਂ ਟਾਈਮ ਲਓ।
ਹਾਂਜੀ। ਹਾਂਜੀ।
ਜੇ ਉਹਨੇ ਕਹਿਤਾ ਵੀ ਕਿਹੜੇ ਟਾਈਮ ਆ ਜਾਓ, ਉਸ ਟਾਈਮ ਤੇ ਜਾਓ।
ਹਾਂਜੀ, ਹਾਂ।
ਹਨਾ?
ਹਾਂਜੀ।
ਕਿਉਂਕਿ ਉਹਦਾ ਵੀ ਕਿੱਤਾ ਹੈ।
ਹਾਂਜੀ, ਹਾਂ।
ਕਿਉਂਕਿ ਜੇ ਉਹ ਫੀਸ ਲਵੇ ਫਿਰ ਤਾਂ ਬਾਈ ਗੱਲ ਹੁੰਦੀ ਆ ਹੋਰ।
ਹਾਂਜੀ, ਹਾਂ।
ਉਹ ਮਿੱਤਰੋ ਹੈਗਾ ਫ੍ਰੀ ਦਵਾਈ ਬਾਈ ਕਹਿੰਦਾ ਦਿੰਦਾ।
ਹਾਂਜੀ।
ਠੀਕ ਹੈ, ਫ੍ਰੀ ਦਵਾਈ ਦਾ ਕੀ ਦਿੰਦਾ ਵੀ ਉਹ ਆਪਦੇ ਹੱਥ ਹੀ ਲਾਉਂਦਾ।
ਆਹ ਨੰਬਰ ਵੀ ਜੀ ਮੈਂ ਮੰਨ ਕੇ ਚਲੋ ਕਿਹਾ ਸੀਗਾ ਮੈਨੂੰ ਐਡਰੈਸ ਦੇ ਦਿਓ ਵੀ ਕਾਰਡ ਦੇ ਦਿਓ। ਉਹ ਕਹਿੰਦਾ ਮੈਂ ਕਿਹੜਾ ਕੋਈ ਆਪਦੀ ਸ਼ੋਭਾ ਕਰਨੀ ਹੈ।
ਠੀਕ ਹੈ।
ਉਹਨੇ ਮੈਨੂੰ ਕਾਰਡ ਨਹੀਂ ਦਿੱਤਾ। ਕਹਿੰਦਾ ਜਿਵੇਂ ਤੈਨੂੰ ਕਿਸੇ ਨੇ ਦੱਸ ਪਾਤੀ ਆਈਂ, ਕਹਿੰਦਾ ਗਾਹਾਂ ਤੂੰ ਦੱਸ ਪਾ ਦੇਂਗਾ। ਕਹਿੰਦਾ ਆਪਾਂ ਆਪਦੀ ਚਰਚਾ ਨਹੀਂ ਕਰਨੀ।
ਠੀਕ ਹੈ।
ਹਾਂਜੀ, ਹਾਂ।
ਤੇ ਚਲੋ ਪ੍ਰਮਾਤਮਾ ਉਹਨੂੰ ਹਿੰਮਤ ਦੇਵੇ ਤੇ ਵੱਡੀ ਉਮਰ ਕਰੇ, ਜਿਹੜੇ ਭਰਾ ਇਸ ਰੋਗ ਦੇ ਵਿੱਚ ਪੀੜਤ ਨੇ ਉਹਨਾਂ ਨੂੰ ਠੀਕ ਕਰੇ। ਹਾਂਜੀ ਬਾਪੂ ਜੀ, ਤੁਹਾਡਾ ਕੀ ਹਾਲ ਚਾਲ ਹੈ?
ਠੀਕ ਹੈ।
ਠੀਕ ਹੈ ਸਿਹਤਾਂ?
ਹਾਂ, ਹਾਂ, ਠੀਕ।
ਠੀਕ ਹੈ। ਕਾਫੀ ਔਖਾ ਲੱਗਦਾ ਹੁੰਦਾ ਨਾ ਜਦੋਂ ਬੱਚਾ ਇਹ ਜਿਹਾ ਹੋ ਜਾਂਦਾ ਨਾ।
ਹਾਂ, ਹਾਂ,
ਠੀਕ ਹੈ। ਤੇ ਕਿੰਨੇ ਕੁ ਰੁਪਈਏ ਲਾਤੇ ਸੀ ਤੁਸੀਂ ਮੰਨ ਲਾ ਵੀ ਇਲਾਜ ਦੀ ਖਾਤਰ ਪਹਿਲਾਂ?
ਲੱਗ ਗਿਆ 3-4 ਲੱਖ ਰੁਪਏ ਤਾਂ।
ਠੀਕ ਹੈ। ਕੋਈ ਮੰਨ ਲਾ ਵੀ ਏਰੀਏ 'ਚ ਛੱਡਿਆ ਨਹੀਂ ਕੁਛ?
ਨਾ।
ਠੀਕ ਹੈ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਮੇਰੇ ਕੋ ਮਿੱਤਰੋ ਫਰਜ਼ ਸਮਝ ਕੇ ਵੀਡੀਓ ਸ਼ੇਅਰ ਕਰਿਓ ਤਾਂ ਜੋ ਫਲੈਰੀ ਵਾਲੇ ਦਾ ਮਿੱਤਰੋ ਫੇਰ ਆਪਾਂ ਕਹਿੰਦੇ ਹਾਂ ਵੈਸੇ ਇਲਾਜ ਹੈ ਨਹੀਂ। ਠੀਕ ਹੈ। ਜੇ ਉਸ ਭਰਾ ਤੋਂ ਇਲਾਜ ਕਿਸੇ ਦਾ ਹੋ ਜੇ, ਆਪਾਂ ਬਹੁਤ ਧੰਨਵਾਦੀ ਹੋਵਾਂਗੇ ਆਪਣੀ ਛੋਟੀ ਜਿਹੀ ਕੋਸ਼ਿਸ਼ ਦੇ ਨਾਲ, ਕਿਉਂਕਿ ਬਾਈ ਨੂੰ ਆਪਾਂ ਨੂੰ ਦੇਖ ਕੇ ਵਧੀਆ ਲੱਗਿਆ ਵੀ ਬਾਈ ਠੀਕ ਹੋਇਆ, ਤਾਂ ਕਰਕੇ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ, ਹੋਰ ਵੀ ਕਿਸੇ ਨੂੰ ਮਿੱਤਰੋ ਫਲੈਰੀ ਹੈ ਤਾਂ ਉਹਨੂੰ ਵੀ WhatsApp ਜਾਂ Facebook ਤੇ ਮਿੱਤਰੋ ਉਹਦੇ ਨਾਲ ਸਾਂਝੀ ਜ਼ਰੂਰ ਕਰਿਓ। ਸੋ ਸਾਰੇ ਵੀਰਾਂ ਦਾ ਧੰਨਵਾਦ।